ਹਾਂਜੀ, ਸਤਿ ਸ਼੍ਰੀ ਅਕਾਲ। ਸਵਾਗਤ ਕਰਦਾ ਤੁਹਾਡੇ ਆਪਣੇ ਚੈਨਲ PB77 study point ਤੇ। ਅੱਜ ਦੀ ਸਾਡੀ percentage ਦੀ ਸੈਕਿੰਡ ਕਲਾਸ ਹੋਏਗੀ, ਜਿਹਦੇ ਵਿੱਚ ਅਸੀਂ ਕਰਾਂਗੇ ਪ੍ਰਾਈਸ ਗੁਣਾ ਐਕਸਪੈਂਡੀਚਰ ਬਰਾਬਰ ਕੰਜ਼ੰਪਸ਼ਨ। ਠੀਕ ਹੈ, ਵੀ ਵਸਤੂ ਦਾ ਰੇਟ, ਉਹਦੀ ਖਪਤ ਕਿੰਨੀ ਹੋਈ ਤੇ ਸਾਡਾ ਖਰਚਾ ਕਿੰਨਾ ਹੋਇਆ, ਖਰਚਾ ਕਿੰਨਾ ਹੋਇਆ। ਜਿਵੇਂ ਕਿ ਅਸੀਂ ਬਾਜ਼ਾਰ ਗਏ, ਠੀਕ ਹੈ, ਬਾਜ਼ਾਰ ਗਏ, ਅਸੀਂ ਲੈਣ ਚਲੇ ਗਏ ਗੁਲਾਬ ਜਾਮੁਨ। ਗੁਲਾਬ ਜਾਮੁਨ ਦਾ ਇੱਕ ਰੇਟ ਹੈ, ਇੱਕ ਗੁਲਾਬ ਜਾਮੁਨ ਦਾ ਰੇਟ ਹੈ 10 ਰੁਪਏ। ਠੀਕ ਹੈ, ਇੱਕ ਪੀਸ ਕਿੰਨੇ ਦਾ ਆਏਗਾ? 10 ਰੁਪਏ ਦਾ। ਅਸੀਂ ਗੁਲਾਬ ਜਾਮੁਨ ਖਰੀਦ ਲਏ 20, ਗੁਲਾਬ ਜਾਮੁਨ ਖਰੀਦ ਲਏ 20, ਤੇ ਸਾਡੇ ਖਰਚੇ ਜੇਬ 'ਚੋਂ ਪੈਸੇ ਕਿੰਨੇ ਲੱਗੇ? ਖਰਚਾ ਹੋ ਗਿਆ 200। ਠੀਕ ਹੈ, 10 ਰੁਪਏ ਦਾ ਇੱਕ ਹੈ, ਖਰੀਦੇ ਕਿੰਨੇ? 20। 20 ਪੀਸ ਲੈ ਆਏ, ਪੈਸੇ ਦੇ ਕੇ ਕਿੰਨੇ ਆਏ? 200। ਤੇ ਉਹੀ ਸਾਡਾ ਖਰਚਾ ਨਾ। ਠੀਕ ਹੈ, ਦੇਖੋ, ਪ੍ਰਾਈਸ ਗੁਣਾ ਕੰਜ਼ੰਪਸ਼ਨ ਇਕੁਅਲ ਐਕਸਪੈਂਡੀਚਰ। ਠੀਕ ਆ, ਪ੍ਰਾਈਸ ਗੁਣਾ, ਪ੍ਰਾਈਸ ਮਤਲਬ ਰੇਟ, ਵਸਤੂ ਦਾ ਰੇਟ, ਕਿੰਨੀ ਖਪਤ ਕੀਤੀ, ਖਪਤ ਇਕੁਅਲ ਖਰਚ। ਸਿੰਪਲ ਗੱਲ ਹੈ ਨਾ, ਵੀ ਚੀਜ਼ ਦਾ ਰੇਟ ਕਿੰਨਾ ਹੈ, ਚੀਜ਼ ਦਾ ਰੇਟ ਕਿੰਨਾ ਹੈ, ਚਾਹੀਦੀ ਕਿੰਨੀ ਹੈ, ਤੇ ਪੈਸੇ ਤਾਂ ਦੇਣੇ ਪੈਣਗੇ ਨਾ ਫਿਰ ਆਪਾਂ ਨੂੰ, ਉਹਦਾ ਖਰਚ ਕਿੰਨਾ ਹੋਇਆ। ਠੀਕ ਆ, ਹੁਣ ਆਪਾਂ ਗੱਲ ਕਰਦੇ ਹਾਂ ਕੁਐਸਚਨ ਨੰਬਰ ਫਸਟ ਦੀ, ਵੀ ਕੁਐਸਚਨ ਕਿੱਦਾਂ ਬਣਦੇ ਆਂ ਇਹਦੇ ਐਗਜ਼ਾਮ 'ਚ, ਕੁਐਸਚਨ ਕਿੱਦਾਂ ਬਣਦੇ ਆ। ਠੀਕ ਆ, ਆਹ ਚੀਜ਼ ਯਾਦ ਰੱਖਣੀ ਆ, ਰੇਟ ਗੁਣਾ ਖਪਤ ਬਰਾਬਰ ਖਰਚਾ। ਵੀ ਚੀਜ਼ ਦਾ ਰੇਟ ਕਿੰਨਾ ਸੀ, ਅਸੀਂ ਖਪਤ ਕਿੰਨੀ ਕਰੀ, ਉਹਦਾ ਖਰਚਾ ਕਿੰਨਾ ਹੋਏਗਾ। ਠੀਕ ਆ, ਫਾਰਮੂਲਾ ਕੀ ਹੈ? ਫਾਰਮੂਲਾ ਕੀ ਹੈ? ਰੇਟ ਗੁਣਾ ਖਪਤ। ਰੇਟ ਕਿੰਨਾ ਸੀ, ਅਸੀਂ ਖਪਤ ਕਿੰਨੀ ਕਰੀ, ਤੇ ਸਾਡੀ ਜੇਬ ਚੋਂ ਖਰਚਾ, ਯਾਨੀ ਕਿ ਪੈਸੇ ਕਿੰਨੇ ਲੱਗੇ। ਠੀਕ ਹੈ ਜੀ, ਕੁਐਸਚਨ ਆਉਂਦਾ ਹੈ, ਕਿਸੇ ਵਸਤੂ ਦਾ ਰੇਟ 20% ਵੱਧ ਗਿਆ ਤਾਂ ਉਹ ਆਪਣੀ ਖਪਤ ਨੂੰ ਕਿੰਨਾ ਘਟਾਵੇ, ਮਤਲਬ ਕਿ ਕਿੰਨਾ ਘੱਟ ਕਰੇ ਤਾਂ ਜੋ ਉਸ ਦੇ ਖਰਚ ਵਿੱਚ ਕੋਈ ਪ੍ਰਭਾਵ ਨਾ ਪਵੇ, ਕੋਈ ਪ੍ਰਭਾਵ ਨਾ ਪਵੇ। ਠੀਕ ਹੈ ਜੀ, ਤਾਂ ਜੋ ਉਸਦੇ ਖਰਚ ਵਿੱਚ ਕੋਈ ਪ੍ਰਭਾਵ ਨਾ ਪਵੇ। ਠੀਕ ਆ। ਕਿਸੇ ਵਸਤੂ, ਯਾਨੀ ਕੋਈ ਵੀ ਵਸਤੂ, ਉਹਦਾ 20% ਰੇਟ ਵੱਧ ਗਿਆ, 20% ਰੇਟ ਵੱਧ ਗਿਆ। ਰੇਟ ਵਧਿਆ ਕਿੰਨਾ? ਰੇਟ ਕਿੰਨਾ ਵਧਿਆ? 20%। 20% ਰੇਟ ਵੱਧ ਗਿਆ। ਠੀਕ ਆ। ਮੰਨ ਕੇ ਚੱਲੋ ਜੋ ਚੀਜ਼ ਬੰਦਾ ਪਹਿਲਾਂ ਪੈਸਾ ਲਿਆਂਦਾ ਪਿਆ, ਵਸਤੂ ਕੋਈ ਬਾਜ਼ਾਰ ਚੋਂ ਲਿਆਉਂਦਾ ਪਿਆ ਸੀ, ਸਹੀ ਹੁੰਦਾ ਚੱਲੀ ਜਾਂਦਾ ਸੀ, ਸਭ ਕੁਝ ਸਹੀ ਚੱਲੀ ਜਾਂਦਾ ਸੀ। ਅਗਲੇ ਦਿਨ ਗਿਆ, ਦੁਕਾਨਦਾਰ ਨੇ ਦੱਸਿਆ ਵੀ ਆਹ ਵਸਤੂ ਦਾ ਰੇਟ ਕਿੰਨਾ ਵੱਧ ਗਿਆ? 20%। ਵੀ ਕਾਕਾ ਤੈਨੂੰ ਇੰਨੇ ਪੈਸੇ ਜ਼ਿਆਦਾ ਦੇਣੇ ਪੈਣਗੇ। ਉਹਨੇ ਕਿਹਾ ਠੀਕ ਹੈ, ਕੋਈ ਚੱਕਰ ਨਹੀਂ, ਵੀ ਮੇਰੇ ਕੋਲ ਇੰਨਾ ਪੈਕੇਜ ਹੈ, ਮੈਂ ਇੰਨੇ ਪੈਸੇ ਖਰਚਣੇ ਆ, ਕੋਈ ਚੱਕਰ ਨਹੀਂ, ਮੈਂ ਖਪਤ ਨੂੰ ਘਟਾ ਲੈਣਾ, ਵੀ ਜਿੱਥੇ ਚੀਜ਼ ਮੈਂ 5 ਕਿਲੋ ਵਰਤਦਾ ਪਿਆ ਉੱਥੇ 4 ਕਿਲੋ ਵਰਤ ਲਾਂਗਾ ਤੇ ਮੇਰੇ ਪੈਸੇ ਓਨੇ ਹੀ ਲੱਗਣਗੇ। ਠੀਕ ਹੈ, ਤੁਸੀਂ ਰੇਟ ਵਧਾਇਆ ਤੇ ਮੈਂ ਆਪਦੀ ਖਪਤ ਘਟਾ ਲੈਣਾ ਤੇ ਮੇਰਾ ਖਰਚਾ ਕੀ ਆ ਜਾਏਗਾ? ਬਰਾਬਰ। ਵੀ ਮੇਰੇ ਖਰਚੇ 'ਚ ਤਾਂ ਕੋਈ ਫਰਕ ਨਹੀਂ ਪੈਣ ਵਾਲਾ। ਠੀਕ ਹੈ, ਕਿੰਨਾ ਮਰਜ਼ੀ ਜ਼ੋਰ ਮਾਰ ਲੇ ਪਰ ਮੇਰਾ ਖਰਚਾ ਨਹੀਂ ਵਧਣ ਵਾਲਾ। ਠੀਕ ਹੈ, ਉਹਨੇ ਇਹ ਗੱਲ ਕਰਤੀ। ਰੇਟ ਵਧਿਆ ਕਿੰਨਾ? 20%। 20% ਦੀ ਵੈਲਿਊ ਕਿੰਨੀ ਹੁੰਦੀ ਹੈ? 1/5। ਇਹਦੇ ਮੈਥਡ ਹੋਰ ਵੀ ਬਹੁਤ ਆ, ਬਟ ਇਹ ਜਿਹੜਾ ਨਾ ਇਹ ਬਿਲਕੁਲ ਸਿੰਪਲ ਹੈ। ਠੀਕ ਹੈ, ਪਹਿਲਾ ਰੇਟ ਕਿੰਨਾ ਸੀ? 5। ਵੱਧ ਕੇ ਕਿੰਨਾ ਹੋ ਗਿਆ? ਆ ਦੇਖੋ, ਆ ਪਹਿਲਾ ਰੇਟ ਹੈ ਪਹਿਲਾਂ ਵਾਲਾ, ਠੀਕ ਹੈ, ਤੇ ਵਧਿਆ ਕਿੰਨਾ? 1। 5 ਤੋਂ ਕਿੰਨਾ ਵੱਧ ਗਿਆ? 6। ਹੁਣ ਰੇਟ ਕਿੰਨਾ ਹੋ ਗਿਆ? 6। ਠੀਕ ਹੈ, ਉਹੀ ਹੋ ਗਿਆ ਨਾ ਪ੍ਰਾਈਸ, ਇਹ ਪ੍ਰਾਈਸ ਹੈ। ਹੁਣ ਉਹਨੂੰ ਐਕਸਪੈਂਡੀਚਰ ਕਿੰਨਾ ਘਟਾਉਣਾ ਪਏਗਾ ਤਾਂ ਜੋ ਉਸਦਾ ਉਸ ਦਾ ਜੋ ਐਕਸਪੈਂਡੀਚਰ ਬਰਾਬਰ ਆਏ, ਉਹਨੂੰ ਕਿੰਨੀ ਕੰਜ਼ੰਪਸ਼ਨ ਘਟਾਣੀ ਪਏਗੀ? ਮੰਨ ਕੇ ਚਲੋ ਵੀ ਖਰਚਾ, ਖਪਤ ਕਿੰਨੀ ਘੱਟ ਕਰਨੀ ਪਏਗੀ ਤਾਂ ਜੋ ਉਸ ਦਾ ਖਰਚਾ ਇਕੁਅਲ ਆਏ, ਠੀਕ ਹੈ। ਪ੍ਰਾਈਸ ਕੰਜ਼ੰਪਸ਼ਨ, ਇੰਗਲਿਸ਼ ਛੱਡੋ, ਆਪਾਂ ਪੰਜਾਬੀ ਚ ਲਿਖਦੇ ਹਾਂ। ਆ ਹੈਗਾ ਜੀ ਰੇਟ, ਇੱਥੇ ਆਏਗੀ ਖਪਤ, ਖਪਤ ਔਰ ਖਰਚਾ। ਆਹੀ ਫਾਰਮੂਲਾ ਬਣ ਗਿਆ ਨਾ, ਰੇਟ ਗੁਣਾ ਖਪਤ ਬਰਾਬਰ ਖਰਚਾ। ਖਪਤ ਉਹਨੂੰ ਕਿੰਨੀ ਕਰਨੀ ਪਏਗੀ, ਖਰਚਾ ਉਹਨੇ ਕਰਨਾ ਹੈ। ਮੰਨ ਕੇ ਚਲੋ ਜੇਕਰ ਉਹ ਪਹਿਲਾਂ ਵੀ ਇੱਕ ਖਰਚਦਾ ਪਿਆ ਸੀ ਤੇ ਹੁਣ ਵੀ ਕਿੰਨਾ ਖਰਚੇਗਾ? ਇੱਕ। ਤੇ ਕਿੱਦਾਂ ਇਕੁਅਲ ਹੋ ਸਕਦਾ ਹੈ? ਅਗਰ ਇੱਥੇ ਚੀਜ਼ ਕਿੰਨੇ ਦੀ ਸੀ ਪਹਿਲਾਂ? 50 ਦੀ, ਬਾਅਦ ਚ ਮਿਲਦੀ ਆ ਉਹਨੂੰ 6 ਰੁਪਏ ਦੀ। ਉਸ ਆਪਣੀ ਖਪਤ ਨੂੰ ਕਿੰਨਾ ਘੱਟ ਕਰੇ ਤਾਂ ਜੋ ਉਸਦੇ ਖਰਚ ਤੇ ਕੋਈ ਵੀ ਪ੍ਰਭਾਵ ਨਾ ਪਵੇ, ਠੀਕ ਆ। ਖਰਚ ਘੱਟ ਘੱਟ ਕਰੇਗਾ ਇਹ, ਇਹਦਾ ਇਨਵਰਸ ਹੋ ਜਾਏਗਾ। 5 ਤੋਂ 6 ਖਰੀਦਦਾ ਪਿਆ ਸੀ, ਚਲੋ ਕੋਈ ਚੱਕਰ ਨਹੀਂ, ਉਹਨੇ ਕਿਹਾ, ਠੀਕ ਆ। ਜਿੱਥੇ ਉਹ ਚੀਜ਼ 6 ਖਰੀਦਦਾ ਪਿਆ ਸੀ, ਉਹ 5 ਕਰ ਦੇਗਾ ਨਾ, ਆਪਣੀ ਖਪਤ ਨੂੰ ਘਟਾ ਦੇਗਾ, ਖਪਤ ਨੂੰ ਘਟਾ ਦੇਗਾ। ਦੇਖੋ, ਇਹਨੂੰ ਮਲਟੀਪਲ ਕਰਕੇ ਦੇਖੋ ਤੇ ਇਕੁਅਲ 1 1 ਆ ਜਾਏਗਾ, ਠੀਕ ਆ। ਆ ਦੇਖੋ, 5 ਗੁਣਾ 6 30, 5 ਗੁਣਾ 6 30, ਰੇਸ਼ੋ ਚ ਰੱਖਿਆ, 1 1 ਆ ਜਾਏਗਾ, ਠੀਕ ਆ, ਠੀਕ ਆ। ਇੱਥੋਂ ਖਪਤ ਉਹਨੇ ਪਹਿਲਾਂ ਉਹਦੀ ਕਿੰਨੀ ਸੀ? 6, ਹੁਣ ਕਿੰਨੀ ਆ? 5। ਉਹਨੇ ਘਟਾਈ ਕਿੰਨੀ ਹੈ? ਉਹਨੇ ਖਪਤ ਘਟਾਤੀ 1। ਖਪਤ ਕਿੰਨੀ ਘਟਾਤੀ ਉਹਨੇ? 1। ਕਿੱਥੋਂ ਘਟਾਈ ਹੈ? ਪਹਿਲਾਂ ਕਿੰਨੀ ਸੀ? 6, 1/6। ਪਰਸੈਂਟ ਕੱਢਣ ਵਾਸਤੇ ਉਸਦੇ ਖਰਚ ਵਿੱਚ ਕਿੰਨੇ ਪਰਸੈਂਟ ਘੱਟ ਕੀਤੀ ਜਾਏ ਤਾਂ ਜੋ ਉਸਦੇ ਖਰਚ ਵਿੱਚ ਕੋਈ ਪ੍ਰਭਾਵ ਨਾ ਪਵੇ। 1/6 ਗੁਣਾ 100% ਦੀ ਵੈਲਿਊ ਕੱਢਣ ਵਾਸਤੇ ਇਹ ਹੁੰਦੀ ਆਪਾਂ ਨੂੰ ਪਤਾ ਹੈ 16 ਸਹੀ 2/3%। ਆਪਣੀ ਖਪਤ ਘੱਟ ਕਰ ਲਏਗਾ ਨਾ, ਉਹਦੇ ਖਰਚੇ 'ਚ ਕੋਈ ਪ੍ਰਭਾਵ ਨਹੀਂ ਪੈਣ ਵਾਲਾ। ਜੇਕਰ ਉਸ ਦਾ ਰੇਟ, ਕਿਸੇ ਵਸਤੂ ਦਾ ਰੇਟ ਵੱਧ ਗਿਆ 20%, ਠੀਕ ਆ, 20% ਵੱਧ ਗਿਆ, ਉਹ ਆਪਣੀ ਖਪਤ ਨੂੰ ਘੱਟ ਕਰੇਗਾ, ਉਹਨੂੰ ਖਪਤ ਘੱਟ ਕਰਨੀ ਪਏਗੀ। ਜੇਕਰ ਉਹਨੇ ਸੋਚ ਹੀ ਲਿਆ ਵੀ ਮੈਂ ਖਰਚਾ ਨਹੀਂ ਵੱਧ ਕਰਨਾ, ਕਿੰਨਾ ਮਰਜ਼ੀ ਰੇਟ ਚਾਹੇ ਵਧੇ ਭਾਵੇਂ ਘਟੇ, ਮੈਂ ਖਰਚਾ ਨਹੀਂ ਵੱਧ ਕਰਨਾ, ਤੇ ਉਹਨੂੰ ਕੀ ਕਰਨਾ ਪਏਗਾ? ਖਪਤ ਘਟਾਣੀ ਪਏਗੀ। ਖਪਤ ਕਿੰਨੀ ਘਟਾਈ? ਪਹਿਲਾਂ ਜਿੱਥੇ 6 ਕਰਦਾ ਸੀ ਉੱਥੇ ਉਹਨੇ 5 ਕਰਤੀ। ਕਿੰਨੀ ਘਟਾਤੀ? 1। ਕਿੱਥੋਂ ਕੀਤੀ ਆ? 6 ਤੋਂ। 6 ਨੀਚੇ ਰੱਖਿਆ, ਪਰਸੈਂਟ ਕੱਢਣ ਵਾਸਤੇ ਗੁਣਾ 100। ਆਪਾਂ ਨੂੰ ਪਤਾ 1/6 ਦੀ ਵੈਲਿਊ ਕਿੰਨੀ ਹੁੰਦੀ ਹੈ? 16 ਸਹੀ 2/3%। ਇਹ ਕਿ ਉਸਨੂੰ ਖਪਤ ਘੱਟ ਕਰਨੀ ਪਏਗੀ।
ਠੀਕ ਹੈ ਜੀ, ਰਾਈਟ ਡਾਊਨ ਕਰ ਲਓ। ਇਹ ਪੁੱਛਦਾ ਹੈ ਐਗਜ਼ਾਮੀਨਰ, ਇਹਦੇ ਬੱਚੇ ਫਸ ਜਾਂਦੇ ਆ। ਇਹ ਹੈ ਹੁੰਦਾ ਇਹਦੇ ਚ ਕੁਝ ਵੀ ਨਹੀਂ। ਦੇਖੋ, ਇੱਕ ਹੋਰ ਮੈਥਡ ਵੀ ਹੁੰਦਾ, ਠੀਕ ਹੈ, ਇੱਕ ਹੋਰ ਮੈਥਡ ਵੀ, ਠੀਕ ਹੈ, ਇੱਕ ਹੋਰ ਮੈਥਡ ਵੀ ਕਰਦੇ ਹਾਂ। ਰੇਟ ਵਿੱਚ ਵਾਧਾ ਕਿੰਨਾ ਆਇਆ? 20% ਦਾ। 20% ਦਾ ਵਾਧਾ ਹੋ ਗਿਆ। ਮੰਨ ਕੇ ਚੱਲੋ ਚੀਜ਼ ਪਹਿਲਾਂ 100 ਦੀ ਸੀ, ਹੁਣ ਕਿੰਨੇ ਦੀ ਮਿਲਣ ਲੱਗੀ? 20% ਇਹਦੇ ਤੇ ਵਾਧਾ ਹੋ ਗਿਆ 120 ਦਾ, ਠੀਕ ਹੈ, 120 ਦਾ ਵਾਧਾ ਹੋ ਗਿਆ। ਉਹਨੇ ਖਰਚ 'ਚ ਕੋਈ ਬਦਲਾਵ ਨਹੀਂ ਲਿਆਉਣਾ। ਵੀ ਪਹਿਲਾਂ ਵੀ ਉਹ ਪਹਿਲਾਂ ਕਿੰਨੇ ਪੈਸੇ ਖਰਚਦਾ ਸੀ? 1 ਰੁਪਇਆ, ਫਿਰ ਵੀ ਉਹ 1 ਰੁਪਇਆ ਖਰਚੇਗਾ, ਠੀਕ ਆ। ਉਹਨੇ ਖਰਚ 'ਚ ਕੋਈ ਬਦਲਾਵ ਨਹੀਂ ਕਰਨਾ। ਬਸ ਇੱਥੇ ਫਰੈਕਸ਼ਨ ਹੈ, ਉੱਥੇ ਸਿੱਧਾ ਆਪਾਂ 100 ਲੈਟ ਕਰਕੇ ਵੀ ਕਰ ਸਕਦੇ ਹਾਂ, ਸਿੰਪਲ ਜਿਹੀ ਗੱਲ ਹੈ। ਜੇਕਰ 100 ਦੀ ਪਹਿਲਾਂ 120 ਚੀਜ਼ਾਂ ਮਿਲਦੀਆਂ ਪਈਆਂ ਸੀ, ਫਿਰ ਉਹਨੂੰ 100 ਦੇ ਕਿੰਨੇ ਮਿਲਣਗੀਆਂ? ਹਾਂ, 120 ਦੀਆਂ 100, ਠੀਕ ਹੈ। ਉਹ ਕਿੰਨੇ ਘੱਟ ਇੱਥੋਂ ਕਰਦਾ ਪਿਆ? ਪਹਿਲਾਂ 120 ਲੈਂਦਾ ਸੀ ਚੀਜ਼ਾਂ, ਹੁਣ ਉਹ 100 ਖਰੀਦਦਾ ਪਿਆ, ਠੀਕ ਆ। ਕਿੰਨੇ ਘੱਟ ਕਰਦਾ ਪਿਆ? 20। ਕਿੱਥੋਂ ਕਰ ਰਿਹਾ ਹੈ? 120 ਪਹਿਲਾਂ ਖਪਤ ਇੱਥੇ ਹੈਗੀ ਸੀ ਨਾ, ਖਪਤ 120 ਗੁਣਾ 100, ਕੱਟ ਕੇ 1/6, 16 ਸਹੀ 2/3%, ਸੇਮ ਹੀ ਹੈ, ਠੀਕ ਆ। ਚਲਦੇ ਅਸੀਂ ਅੱਜ ਦੇ ਨੈਕਸਟ ਕੁਐਸਚਨ ਵੱਲ। ਸੇਮ ਹੀ ਹੈ ਕੁਐਸਚਨ। ਕਿਸੇ ਵਸਤੂ ਛੱਡੋ, ਚਾਵਲ ਲਿਖਦੇ ਆਪਾਂ। ਚਾਵਲ ਦੇ ਰੇਟ ਵਿੱਚ 10% ਕਮੀ ਆ ਜਾਂਦੀ ਹੈ, ਕਮੀ ਆ ਜਾਂਦੀ ਹੈ। ਆਦਮੀ ਖੁਸ਼ ਹੋ ਗਿਆ, ਕਮੀ ਆ ਗਈ, ਆਦਮੀ ਖੁਸ਼ ਹੋ ਗਿਆ। ਉਹਨੇ ਸੋਚ ਲਿਆ ਕੋਈ ਚੱਕਰ ਨਹੀਂ, ਜਿੱਥੇ ਮੈਂ ਕਿਲੋ ਖਾਂਦਾ ਸੀ ਨਾ, ਜ਼ਿਆਦਾ ਹੀ ਖਾਊਂ, ਬਾਕੀ ਖਰਚਾ ਜਿੰਨਾ ਮੈਂ ਖਰਚਾ ਤਾਂ ਕਰਨਾ ਹੀ ਕਰਨਾ ਹੈ, ਕੋਈ ਚੱਕਰ ਨਹੀਂ। ਜੇਕਰ ਰੇਟ ਘਟ ਗਿਆ, ਮੈਂ ਥੋੜ੍ਹੇ ਜ਼ਿਆਦਾ ਖਾਣੇ ਸ਼ੁਰੂ ਕਰ ਦਿੰਦਾ, ਠੀਕ ਹੈ। ਖਪਤ ਕਿੰਨੀ ਵਧਾਏਗਾ, ਕਿੰਨੇ ਆਪਣੀ ਖਪਤ ਕਿੰਨੇ ਪਰਸੈਂਟ ਵੱਧ ਕਰੇ ਤਾਂ ਜੋ ਉਸਦੇ ਖਰਚ ਵਿੱਚ ਕੋਈ ਬਦਲਾਅ ਨਾ ਆਵੇ। ਠੀਕ ਹੈ, ਦੇਖੋ ਅੱਗੇ ਰੇਟ ਵੱਧ ਗਿਆ ਸੀ, ਅੱਗੇ ਕਿੰਨਾ ਰੇਟ ਵੱਧ ਗਿਆ ਸੀ, ਹੁਣ ਕਮੀ ਕਰਤੀ, ਤੋਂ ਅੱਗੇ ਖਪਤ ਅੱਗੇ ਉਹਨੂੰ ਘਟਾਣੀ ਪੈ ਰਹੀ ਸੀ, ਠੀਕ ਹੈ, ਘੱਟ ਕਰਨੀ ਪੈ ਰਹੀ ਸੀ। ਹੁਣ ਉਹ ਖਪਤ ਕਿੰਨੀ ਵਧਾ ਦੇਗਾ ਨਾ, ਉਹਨੇ ਸੋਚ ਹੀ ਲਿਆ ਵੀ ਮੈਂ ਖਰਚਾ ਕਰਨਾ ਹੀ ਕਰਨਾ ਹੈ, ਬਰਾਬਰ ਇਕੁਅਲ ਕਰਨਾ ਹੀ ਕਰਨਾ ਖਰਚਾ, ਸੋਚ ਹੀ ਲਿਆ, ਤੇ ਉਹਨੂੰ ਕਮੀ ਆਈ, ਉਹਨੇ ਖਪਤ ਵਧਾਤੀ। ਰੇਟ ਵਿੱਚ ਕਮੀ ਕਿੰਨੀ ਆਈ ਹੈ? 10% ਦੀ। 10% ਦੀ ਵੈਲਿਊ 1/10। ਪਹਿਲਾ ਰੇਟ ਕਿੰਨਾ ਸੀ? 10। ਜੇਕਰ 1 ਦੀ ਕਮੀ ਆਈ ਹੈ ਤੇ ਚੀਜ਼ ਕਿੰਨੇ ਦੀ ਰਹਿ ਗਈ? 9 ਰੁਪਏ ਦੀ। ਚਾਵਲ ਪਹਿਲਾਂ ਉਹਨੂੰ 10 ਰੁਪਏ ਕਿਲੋ ਹਿਸਾਬ ਨਾਲ ਮਿਲਦੇ ਪਏ ਸੀ, ਹੁਣ ਉਸ ਨੂੰ 9 ਰੁਪਏ ਕਿਲੋ ਹਿਸਾਬ ਨਾਲ ਮਿਲਦੇ ਪਏ ਨੇ। ਉਹਨੇ ਸੋਚ ਹੀ ਲਿਆ ਵੀ ਮੈਂ ਖਰਚਾ ਇਕੁਅਲ ਕਰਨਾ ਹੈ, ਤੇ ਉਹ ਖਪਤ ਨੂੰ ਥੋੜ੍ਹਾ ਜਿਹਾ ਵਧਾ ਦੇਗਾ, ਠੀਕ ਹੈ, ਖਪਤ ਨੂੰ ਵਧਾਏਗਾ, ਇਹਦਾ ਇਨਵਰਸ ਕਰ ਦੇਗਾ। ਜਿੱਥੇ ਉਹ ਪਹਿਲਾਂ 9 ਕਿਲੋ ਖਰੀਦਦਾ ਸੀ, ਹੁਣ ਉਹ 10 ਕਿਲੋ ਖਰੀਦਣ ਲੱਗ ਪਿਆ, ਵੀ ਰੇਟ ਘਟ ਗਿਆ ਤੇ ਉੱਥੇ ਕੁਆਂਟੀਟੀ ਜ਼ਿਆਦਾ ਖਰੀਦਣ ਲੱਗ ਪਿਆ, ਠੀਕ ਹੈ। ਉਹ ਕਿੰਨੀ ਜ਼ਿਆਦਾ ਖਰੀਦਣ ਲੱਗ ਪਿਆ? 1 ਕਿਲੋ। ਪਹਿਲਾਂ ਕਿੰਨੇ ਖਰੀਦਦਾ ਸੀ? 9, ਫਿਰ ਉਹਨੇ ਕਿੰਨੇ ਖਰੀਦੇ? 10। ਕਿੰਨੇ ਵੱਧ ਖਰੀਦੇ? 1। ਕਿੱਥੋਂ ਖਰੀਦੇ? ਜਿਹੜਾ ਪਹਿਲਾ ਰੇਟ ਸੀ, ਕਿੱਥੋਂ? 9 ਤੋਂ, ਗੁਣਾ 100। ਇਹਦੀ ਸਾਨੂੰ ਵੈਲਿਊ ਪਤਾ ਹੈ 1%, 1/9 ਦੀ 11 ਸਹੀ 1/9%। ਵਿਜ਼ੀਬਲ ਨਹੀਂ ਹੋ ਰਿਹਾ ਹੋ ਗਿਆ, ਕੋਈ ਚੱਕਰ ਨਹੀਂ, ਉੱਪਰ ਲਿਖ ਦਿੰਦੇ ਆ 11 ਸਹੀ 1/9%। ਇਹ ਕੀ ਕਰੇਗਾ? ਆਪਣੀ ਖਪਤ ਨੂੰ ਵਧਾ ਦੇਗਾ, ਖਪਤ ਨੂੰ ਵਧਾ ਦੇਗਾ। ਰਾਈਟ ਡਾਊਨ ਕਰ ਲਓ। ਚੱਲਦੇ ਹਾਂ ਅਸੀਂ ਨੈਕਸਟ ਕੁਐਸਚਨ ਵੱਲ। ਬਸ ਆਹ ਫਾਰਮੂਲਾ ਆਹ ਵਾਲਾ ਯਾਦ ਰੱਖਣਾ ਹੀ ਰੱਖਣਾ ਹੈ, ਉਹ ਰੱਖਣ ਦੀ ਲੋੜ ਹੀ ਨਹੀਂ ਯਾਦ, ਫਿਰ ਵੀ ਪਤਾ ਹੀ ਹੈ ਰੇਟ ਗੁਣਾ ਖਪਤ ਬਰਾਬਰ ਖਰਚਾ। ਵੀ ਚੀਜ਼ ਦਾ ਰੇਟ ਕਿੰਨਾ ਸੀ, ਜਿਵੇਂ ਅਸੀਂ ਬਾਜ਼ਾਰ ਚੋਂ ਮਾਰਕਰ ਲੈਣ ਗਏ, ਇਹਦਾ ਰੇਟ ਕਿੰਨਾ ਹੈ? 20 ਰੁਪਏ, ਠੀਕ ਹੈ, 20 ਰੁਪਏ ਰੇਟ ਹੈ। ਮੰਨ ਕੇ ਚਲੋ ਅਸੀਂ ਬਾਜ਼ਾਰ ਚੋਂ 5 ਮਾਰਕਰ ਲੈ ਆਏ, ਇੱਕ ਮਾਰਕਰ ਦਾ ਰੇਟ ਹੈ 20 ਰੁਪਏ, ਤੇ 5 ਮਾਰਕਰ ਲੈ ਕੇ ਆਏ ਤੇ ਕਿੰਨੇ ਦੇ ਮਾਰਕਰ ਹੋ ਗਏ? 100 ਦੇ ਨਾ, 100 ਰੁਪਏ ਅਸੀਂ ਖਰਚਾ ਕਰਕੇ ਆਏ ਨਾ, ਬਸ ਉਹੀ ਖਰਚਾ ਹੈ। ਰੇਟ ਗੁਣਾ ਖਪਤ ਬਰਾਬਰ ਖਰਚਾ, ਠੀਕ ਹੈ ਜੀ। ਚਲੋ ਜੀ, ਇਸ ਦੇ ਅੱਗੇ ਆਪਾਂ ਨੈਕਸਟ ਟਾਈਪ ਕਰਾਂਗੇ, ਨੈਕਸਟ ਟਾਈਪ, ਠੀਕ ਹੈ। ਚਾਵਲਾਂ ਦੇ ਰੇਟ ਵਿੱਚ ਚਾਵਲਾਂ ਦੇ ਰੇਟ ਵਿੱਚ 10% ਵਾਧਾ ਹੋ ਜਾਂਦਾ ਹੈ। ਚਾਵਲਾਂ ਰੇਟ ਵਿੱਚ ਕਿੰਨਾ ਵਾਧਾ ਹੋ ਗਿਆ? 10%। ਤਾਂ ਉਹ ਮਹਿੰਗਾਈ ਤੋਂ ਡਰਦੇ ਹੋਏ ਕੀ ਕਰੇਗਾ ਬੰਦਾ? ਖਰਚਾ ਘੱਟ ਕਰੇਗਾ। ਖਰਚਾ ਉਹਨੇ ਕਿੰਨਾ ਘੱਟ ਕਰਤਾ? ਸੌਰੀ, ਖਪਤ ਘੱਟ ਕਰੇਗਾ ਨਾ। ਖਪਤ ਉਹਨੇ ਘੱਟ ਕਰ ਲਈ। ਕਿੰਨੀ ਘੱਟ ਕਰ ਲਈ? ਮੰਨ ਕੇ ਚਲੋ ਇੱਥੇ 25%, ਸੌਰੀ 20%, ਚਲੋ 20% ਘੱਟ ਕਰ ਲਈ ਉਹਨੇ, ਠੀਕ ਹੈ। ਉਹਨੇ ਖਪਤ ਘੱਟ ਕਰ ਲਈ 20% ਕਰ ਲਈ। ਹੁਣ ਉਹ ਪੁੱਛ ਰਿਹਾ ਉਸਦੇ ਖਰਚ ਉੱਪਰ ਕੀ ਪ੍ਰਭਾਵ ਪਏਗਾ? ਚਾਵਲਾਂ ਦੇ ਰੇਟ ਵਿੱਚ 10% ਵਾਧਾ ਹੋ ਗਿਆ, ਰੇਟ ਵਿੱਚ ਵਾਧਾ ਹੋ ਗਿਆ, ਪੈਸੇ ਜ਼ਿਆਦਾ ਲੱਗਣ ਲੱਗ ਪਏ। ਆਦਮੀ ਨੇ ਸੋਚਿਆ ਵੀ ਮੈਂ ਖਪਤ ਘੱਟ ਕਰ ਲੈਣਾ। ਕਿੰਨੀ ਘੱਟ ਕੀਤੀ? 20%। 20% ਘੱਟ ਕਰ ਲਈ, ਠੀਕ ਹੈ। ਰੇਟ ਵਿੱਚ ਕਿੰਨਾ ਵਾਧਾ ਹੋਇਆ? ਰੇਟ ਵਿੱਚ ਹੋਇਆ 10% ਵਾਧਾ। ਇਹਦੀ ਵੈਲਿਊ ਹੁੰਦੀ ਹੈ 1/10। ਕਿੰਨਾ ਵਾਧਾ ਹੋਇਆ? 10 ਤੋਂ 11 ਹੋ ਗਿਆ। ਪਹਿਲਾ ਰੇਟ ਕਿੰਨਾ ਸੀ? 10। ਇੱਕ ਦਾ ਵਾਧਾ ਹੋ ਗਿਆ, 11 ਦੀ ਚੀਜ਼ ਮਿਲਣ ਲੱਗ ਪਈ, ਠੀਕ ਹੈ। ਆਦਮੀ ਨੇ ਸੋਚ ਲਿਆ ਵੀ ਮੈਂ ਖਪਤ ਘੱਟ ਕਰ ਲੈਂਦਾ ਥੋੜਾ ਜਿਹਾ, ਚਾਦਰ ਦੇਖ ਕੇ ਪੈਰ ਪਸਾਰੋ, ਠੀਕ ਹੈ, ਉਹੀ ਗੱਲ ਹੈ। 20% ਖਪਤ ਉਸਨੇ ਘੱਟ ਕਰ ਲਈ 20% ਦੀ, ਠੀਕ ਹੈ। ਇਹਦੀ ਵੈਲਿਊ ਹੁੰਦੀ ਹੈ 1/5। ਘੱਟ ਕਰ ਲਈ। ਪਹਿਲਾਂ ਕਿੰਨੀ ਖਪਤ ਕਰਦਾ ਸੀ? 5। ਉਸਨੇ ਘੱਟ ਕਰ ਲਈ, ਕਿੰਨੀ ਘੱਟ ਕੀਤੀ? 1, 4, 4, ਠੀਕ ਹੈ। ਫਾਰਮੂਲਾ ਯਾਦ ਹੈ ਨਾ? ਰੇਟ ਗੁਣਾ ਖਪਤ ਬਰਾਬਰ ਖਰਚਾ। ਆ ਕੀ ਹੁੰਦਾ ਹੈ? ਰੇਟ ਖਪਤ ਇਕੁਅਲ ਖਰਚਾ, ਖਰਚਾ ਜਾਂ ਖਰਚ, ਠੀਕ ਹੈ। ਰੇਟ ਗੁਣਾ ਖਪਤ ਬਰਾਬਰ ਖਰਚਾ। ਪਹਿਲਾਂ ਉਹ ਚੀਜ਼ 10 ਦੀ ਮਿਲਦੀ ਸੀ, ਉਸ ਨੂੰ ਮਿਲਣ ਲੱਗ ਪਈ 11 ਰੁਪਏ ਦੀ। ਖਪਤ ਕਿੰਨੀ ਕਰਦਾ ਸੀ? ਪਹਿਲਾਂ 5 ਕਰਦਾ ਸੀ, ਫਿਰ ਉਸਨੇ ਖਪਤ ਘਟਾ ਲਈ, 4 ਕਰਨ ਲੱਗ ਪਿਆ, ਠੀਕ ਹੈ। ਰੇਟ ਗੁਣਾ ਖਪਤ ਬਰਾਬਰ ਖਰਚਾ, ਇਹ ਸਾਡਾ ਫਾਰਮੂਲਾ। ਫਾਰਮੂਲਾ ਕੀ ਵੀ 11 ਰੁਪਏ ਕਿਲੋ ਸੀ ਰੁਪਏ, ਕੁਆਂਟੀਟੀ ਕਿੰਨੀ ਹੈ? 4 ਕਿਲੋ। 11 ਬਾਈ 4 44 ਆਏਗਾ ਨਾ। ਪਹਿਲਾਂ 44 ਖਰਚ ਕਰਦਾ ਸੀ, ਇੱਥੇ ਕਿੰਨਾ ਕਰਦਾ ਪਿਆ ਸੀ? ਪਹਿਲਾਂ 10 ਰੁਪਏ ਕਿਲੋ ਸੀ, 5 ਕਿਲੋ ਖਰੀਦਦਾ ਸੀ, ਕਿੰਨੇ ਖਰਚ ਕਰ ਲਿਆ ਉਹਨੇ?
50 ਰੁਪਏ, ਠੀਕ ਹੈ। ਹੁਣ ਦੇਖੋ, ਪਹਿਲਾਂ ਖਰਚ ਕਿੰਨੇ ਕਰਦਾ ਪਿਆ ਸੀ? 50। ਫਿਰ ਉਹਨੇ ਕਿੰਨੇ ਕੀਤੇ? 44। ਪੈਸੇ ਬਚਾ ਲਏ ਨਾ, ਆਦਮੀ ਸ਼ੈਤਾਨ ਨਿਕਲਿਆ, ਪੈਸੇ ਬਚਾ ਲਏ। ਕਿੰਨੇ ਪੈਸੇ ਬਚਾਏ? ਪਹਿਲਾਂ ਉਹ 50 ਕਰਦਾ ਸੀ, ਫਿਰ ਉਹ 44 ਕਰਨ ਲੱਗ ਪਿਆ, 6 ਰੁਪਏ ਬਚਾ ਲਏ। ਕਿੱਥੋਂ ਬਚਾਏ? 50 ਤੋਂ। ਪਹਿਲਾਂ ਪਹਿਲਾਂ 50 ਹੀ ਕਰਦਾ ਸੀ ਨਾ, ਇਹਨੂੰ ਨੀਚੇ ਰੱਖਾਂਗੇ। ਗੁਣਾ ਪਰਸੈਂਟਿੰਗ ਕੱਢਣਾ ਹੈ, ਕਿੰਨੇ ਪਰਸੈਂਟ ਉਹ ਖਰਚ ਉੱਪਰ ਕੀ ਪ੍ਰਭਾਵ ਪਾਏਗਾ, ਠੀਕ ਹੈ। ਪਰਸੈਂਟ ਕੱਢਣ ਵਾਸਤੇ ਆਪਾਂ ਨੂੰ 100 ਦੀ ਗੁਣਾ 100, 0 0 ਕੈਂਸਲ, 5 ਦੂਣੀ 10, 6 ਦੂਣੀ 12, 12%, ਠੀਕ ਹੈ। 12% ਨੇ ਕੀ ਕਰ ਲਿਆ? ਆਪਣਾ ਪੈਸੇ ਬਚਾ ਲਏ, ਆਪਣਾ ਖਰਚਾ ਘੱਟ ਕਰਨ ਲੱਗ ਪਿਆ। 12% ਖਰਚਾ ਘੱਟ ਕਰਨ ਲੱਗ ਪਿਆ। ਰੇਟ ਵਿੱਚ 10% ਵਾਧਾ ਹੋਇਆ, 10%, 10 ਤੋਂ 11। ਖਪਤ ਕਿੰਨੀ ਘੱਟ ਕਰ ਲਈ? 20%। 20% ਦੀ ਵੈਲਿਊ 1/5, 5 ਤੋਂ ਨੇ 4 ਦੀ ਕਰ ਲਈ, ਠੀਕ ਹੈ। ਰੇਟ ਗੁਣਾ ਖਪਤ ਬਰਾਬਰ ਖਰਚਾ। 11, 11 ਗੁਣਾ 4 44, 10 ਗੁਣਾ 5 50। ਪਹਿਲਾਂ 50 ਖਰਚ ਕਰਦਾ ਸੀ, ਫਿਰ 44। ਕਿੰਨੇ ਪੈਸੇ ਬਚਾ ਲਏ? 6। ਕਿੱਥੋਂ ਬਚਾਏ? 50 ਤੋਂ, ਠੀਕ ਹੈ। ਤੇ ਪਰਸੈਂਟ ਕੱਢਣ ਵਾਸਤੇ ਗੁਣਾ 100 ਕਰਨਾ ਪੈਂਦਾ ਆਪਾਂ ਨੂੰ। 50 ਦੁਨੀ 100 ਹੁੰਦਾ, 6 ਦੁਨੀ 12%। 12% ਉਹਨੇ ਕੀ ਕੀਤਾ? ਪੈਸੇ ਬਚਾ ਲਏ। ਮੰਨ ਕੇ ਚਲੋ ਉਹਦਾ ਖਰਚਾ ਘੱਟ ਹੋ ਗਿਆ, ਠੀਕ ਹੈ। ਰਾਈਟ ਡਾਊਨ ਕਰ ਲਓ, ਠੀਕ ਹੈ ਜੀ। ਇਸੇ ਟਾਈਪ ਦਾ ਨੈਕਸਟ ਕੁਐਸਚਨ ਕਰਦੇ ਹਾਂ ਆਪਾਂ। ਚੱਲਦੇ ਹਾਂ ਆਪਣੇ ਨੈਕਸਟ ਕੁਐਸਚਨ ਵੱਲ, ਠੀਕ ਹੈ। ਕੁਐਸਚਨ, ਵਸਤੂ ਦੇ ਰੇਟ ਵਿੱਚ 25% ਦੀ ਕਮੀ ਆ ਜਾਂਦੀ ਹੈ। ਰੇਟ ਵਿੱਚ 25% ਦੀ ਕਮੀ ਆ ਜਾਂਦੀ ਹੈ, ਜਿਸ ਕਾਰਨ ਆਦਮੀ ਖੁਸ਼ ਹੋ ਗਿਆ। ਉਸਨੇ ਆਪਣੀ ਖਪਤ ਨੂੰ ਵਧਾ ਦਿੱਤਾ। ਉਸਨੇ ਆਪਣੀ ਖਪਤ ਨੂੰ ਵਧਾ ਦਿੱਤਾ। ਕਿੰਨੇ ਪਰਸੈਂਟ ਵਧਾਇਆ? ਉਸਨੇ ਆਪਣੀ ਖਪਤ ਨੂੰ 20% ਵਧਾ ਦਿੱਤਾ। ਰੇਟ ਵਿੱਚ ਕਮੀ ਆ ਗਈ, ਉਸਨੇ ਆਪਣੀ ਖਪਤ ਨੂੰ ਵਧਾ ਦਿੱਤਾ ਵੀ ਕੋਈ ਚੱਕਰ ਨਹੀਂ, ਜਿਹੜੇ ਪੈਸੇ ਲੱਗਣੇ ਨੇ ਉਹ ਲੱਗਣੇ ਹੀ ਨੇ। ਤਾਂ ਕੁੱਲ ਉਸਦੇ ਖਰਚ ਵਿੱਚ ਕਿੰਨੇ ਪ੍ਰਤੀਸ਼ਤ ਪ੍ਰਭਾਵ ਪਿਆ? ਠੀਕ ਹੈ ਜੀ। ਰੇਟ ਵਿੱਚ ਕਮੀ, ਰੇਟ ਵਿੱਚ ਕਮੀ ਕਿੰਨੇ ਪਰਸੈਂਟ ਦੀ ਆਈ? 25% ਦੀ। 25% ਦੀ ਵੈਲਿਊ 1/4। ਪਹਿਲਾ ਆਦਮੀ ਕਿੰਨਾ ਖਰਚ ਕਰਦਾ ਪਿਆ ਸੀ? 4। ਇੱਕ ਘਟ ਗਈ, ਕਿੰਨੀ ਰਹਿ ਗਈ? ਹੁਣ ਉਹ ਕਿੰਨੇ ਕਰੇਗਾ? 3। ਪਹਿਲਾਂ 4 ਖਰਚਾ ਕਰਦਾ ਪਿਆ ਸੀ, ਫਿਰ ਹੁਣ ਕਿੰਨੇ ਕਰ ਰਿਹਾ? 3। ਉਸਨੇ ਆਪਣੀ ਖਪਤ ਨੂੰ ਵਧਾ ਦਿੱਤਾ। ਠੀਕ ਹੈ।
ਸਟਾਰਟ। ਹੁਣ ਬੋਲੋ, ਹੁਣ ਦੁਬਾਰਾ ਤੋਂ।
ਵਸਤੂ ਦੇ ਰੇਟ ਵਿੱਚ ਕਮੀ ਹੁੰਦੀ ਹੈ 25% ਦੀ। 25% ਦੀ ਵੈਲਿਊ 1/4, 4 ਤੋਂ 3 ਹੋ ਗਈ। ਠੀਕ ਹੈ। ਉਸਨੇ ਆਪਣੀ ਖਪਤ 20% ਵਧਾ ਲੈਂਦਾ ਹੈ। ਖਪਤ ਵਿੱਚ ਵਾਧਾ ਕਿੰਨਾ ਕੀਤਾ? ਵਾਧਾ 20% ਦਾ। 20% ਦੀ ਵੈਲਿਊ 1/5। ਖਪਤ ਵਿੱਚ ਵਾਧਾ ਕਰਿਆ ਹੈ। ਮੰਨ ਕੇ ਚਲੋ ਪਹਿਲਾਂ 5 ਚੀਜ਼ ਖਰੀਦਦਾ ਸੀ, ਫਿਰ ਉਹ 6 ਖਰੀਦਣ ਲੱਗ ਪਿਆ। ਠੀਕ ਹੈ। ਟੋਟਲ ਆਪਾਂ ਨੂੰ ਫਾਰਮੂਲਾ ਪਤਾ ਨਾ, ਰੇਟ ਗੁਣਾ ਖਪਤ ਬਰਾਬਰ ਖਰਚਾ। ਰੇਟ ਗੁਣਾ ਖਪਤ ਬਰਾਬਰ ਖਰਚ ਜਾਂ ਖਰਚਾ, ਸੇਮ ਹੀ ਹੈ। 4 ਗੁਣਾ 5 20, 3 ਗੁਣਾ 6 18। ਦੇਖ ਲਓ ਵੀ ਆਦਮੀ ਸ਼ੈਤਾਨ ਨਿਕਲਿਆ, ਪਹਿਲਾਂ 20 ਰੁਪਏ ਖਰਚਦਾ ਸੀ, ਫਿਰ 18। ਕਿੰਨੇ ਘੱਟ ਖਰਚ, ਕਿੰਨੇ ਪੈਸੇ ਦੀ ਉਹਨੇ ਬਚਤ ਕਰ ਲਈ? 2 ਰੁਪਏ ਦੀ। ਕਿੱਥੋਂ ਕਰੀ? 20 ਰੁਪਏ ਤੋਂ। ਪਰਸੈਂਟ ਕੱਢਣ ਵਾਸਤੇ ਗੁਣਾ 100, 20 5 100, 5 ਦੂਣੀ 10, 10% ਫਿਰ ਉਹਨੇ ਪੈਸੇ ਬਚਾ ਲਏ, ਖਰਚਾ ਉਹਨੇ ਘੱਟ ਕਰ ਲਿਆ। ਆਹ ਸਾਈਨ ਦਾ ਪਤਾ ਨਾ, ਆਹ ਸਾਈਨ ਹੁੰਦਾ ਇਨਕਰੀਜ਼, ਮੰਨ ਕੇ ਚਲੋ ਵਾਧੇ ਦਾ, ਆਹ ਹੁੰਦਾ ਡਿਕਰੀਜ਼। ਚਲੋ ਚੱਲਦੇ ਹਾਂ ਅੱਜ ਦੇ ਲਾਸਟ ਸਵਾਲ ਵੱਲ। ਕਿਸੇ ਵਸਤੂ ਦੇ ਰੇਟ ਵਿੱਚ 10% ਵਾਧਾ ਹੋ ਜਾਂਦਾ ਹੈ। ਵਸਤੂ ਦੇ ਰੇਟ ਵਿੱਚ ਵਾਧਾ ਕਿੰਨਾ ਹੋ ਗਿਆ? 10% ਦਾ। ਉਹ ਆਪਣੀ ਖਪਤ 20% ਹੋਰ ਵਧਾ ਦਿੰਦਾ ਹੈ, ਵਧਾ ਦਿੰਦਾ ਹੈ। ਆਦਮੀ ਅਮੀਰ ਹੈ, 10% ਖਰਚਾ ਵੱਧ ਹੋ ਗਿਆ, ਉਹ ਕਹਿੰਦਾ ਕੋਈ ਟੈਨਸ਼ਨ ਨਹੀਂ, ਖਪਤ ਵੀ ਚੱਕਤੀ ਉਹਨੇ 20%। ਠੀਕ ਹੈ, ਤਾਂ ਕੁੱਲ ਖਰਚ ਉੱਪਰ ਕਿੰਨੇ ਪ੍ਰਤੀਸ਼ਤ ਦਾ ਪ੍ਰਭਾਵ ਪਏਗਾ? ਪ੍ਰਤੀਸ਼ਤ ਦਾ ਪ੍ਰਭਾਵ ਪਵੇਗਾ। ਠੀਕ ਆ, ਵਸਤੂ ਦੇ ਰੇਟ ਵਿੱਚ ਕਿੰਨਾ ਵਾਧਾ ਆਇਆ? ਰੇਟ ਵਿੱਚ ਵਾਧਾ ਕਿੰਨੇ? 10% ਦਾ। 10% ਦੀ ਵੈਲਿਊ 1/10। ਪਹਿਲਾਂ ਕਿੰਨੇ ਖਰਚ ਕਰਦਾ ਪਿਆ ਸੀ? 10। ਇੱਕ ਵੱਧ ਕੀਤੇ 11 ਖਰਚ ਕਰ ਰਿਹਾ। ਠੀਕ ਹੈ, ਆਪਣੀ ਖਪਤ ਵਿੱਚ ਵਾਧਾ ਕਰਿਆ। ਕਿੰਨਾ ਵਾਧਾ ਕਰਿਆ? ਖਪਤ ਵਿੱਚ ਵਾਧਾ 20% ਦਾ। 20% ਦੀ ਵੈਲਿਊ 1/5। ਪਹਿਲਾਂ 5 ਖਰਚਾ ਕਰਦਾ ਪਿਆ ਸੀ, ਫਿਰ ਉਹ ਕਰਨ ਲੱਗ ਪਿਆ 1 ਵੱਧ 6। ਠੀਕ ਆ, ਫਾਰਮੂਲਾ ਆਪਾਂ ਨੂੰ ਪਤਾ ਹੀ ਹੈ, ਰੇਟ ਗੁਣਾ ਖਪਤ ਬਰਾਬਰ ਖਰਚ। ਠੀਕ ਆ, ਆ ਰੇਸ਼ੋ ਚ ਹੈ। ਰੇਸ਼ੋ ਦਾ ਮਤਲਬ ਪਤਾ ਨਾ, ਜਿੰਨਾ ਚ ਕੁਛ ਵੀ ਸਾਂਝਾ ਨਾ ਹੋਵੇ। ਇੱਥੇ ਆਪਾਂ 100 ਵੀ ਰੱਖ ਸਕਦੇ ਹਾਂ, 110 ਵੀ, ਫਿਰ ਕੱਟ ਕਟਾ ਕੇ ਉਹੀ ਆ ਹੀ ਜਾਣਾ ਹੈ। ਠੀਕ ਹੈ, ਰੇਟ ਗੁਣਾ ਖਪਤ ਬਰਾਬਰ ਖਰਚ। ਪਹਿਲਾਂ ਉਹ 10 ਰੁਪਏ ਖਰਚ ਕਰਦਾ ਪਿਆ ਸੀ, ਕੁਆਂਟੀਟੀ ਕਿੰਨੀ ਸੀ? 5। ਕਿੰਨਾ ਖਰਚ ਹੋ ਗਿਆ ਟੋਟਲ? 50। ਠੀਕ ਆ, ਫਿਰ ਉਹ ਰੇਟ ਵਧਿਆ, 11 ਰੁਪਏ ਰੇਟ ਹੋ ਗਿਆ, ਉਸਨੇ ਆਪਣੀ ਖਪਤ ਵੀ ਵਧਾ ਦਿੱਤੀ। ਕਿੰਨੀ? 20% ਵਧਾਈ, 1/5, 5 ਤੋਂ 6 ਕਰਤੀ, 11 ਗੁਣਾ 6 66। ਠੀਕ ਆ, ਪਹਿਲਾਂ ਉਹ ਖਰਚ ਕਿੰਨਾ ਕਰਦਾ ਪਿਆ ਸੀ? 50। ਹੁਣ ਕਿੰਨਾ ਕਰ ਰਿਹਾ? 66। ਕਿੰਨਾ ਵੱਧ ਕਰ ਰਿਹਾ ਪਹਿਲਾਂ ਨਾਲੋਂ? 16। ਠੀਕ ਹੈ, ਕਿੱਥੋਂ ਕਰ ਰਿਹਾ ਹੈ? 50 ਤੋਂ, ਗੁਣਾ 100 ਕਟੇਗਾ, 50 ਦੂਣੀ 100, 16 ਦੂਣਾ 32%। 32% ਆਦਮੀ ਖਰਚਾ ਵੱਧ ਕਰ ਰਿਹਾ ਹੈ। ਰਾਈਟ ਡਾਊਨ ਕਰ ਲਓ। ਠੀਕ ਹੈ ਜੀ। ਸੋ ਜੇਕਰ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ ਐਂਡ ਕਮੈਂਟਸ ਕਰਕੇ ਜ਼ਰੂਰ ਦੱਸਣਾ ਤੇ ਸਾਡੇ PB77 study pad ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰ ਲਓ ਤਾਂ ਜੋ ਸਮੇਂ ਸਿਰ ਤੁਹਾਨੂੰ ਨੋਟੀਫਿਕੇਸ਼ਨ ਮਿਲਦਾ ਰਹੇ। ਸਾਡੇ ਕੋਲ ਤੁਹਾਨੂੰ Punjab GK, GS with Major sir, physical classes, math reasoning with Gurpreet sir and PSPCL, PSTCL the classes Paramjit sir ਸਾਡੇ ਕਲਾਸਾਂ ਲਗਾਉਂਦੇ ਆ। ਪਲੀਜ਼।